ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਸੋ ਅੱਜ ਅਸੀਂ ਆਏ ਹਾਂ ਲੰਡਨ ਸਿਟੀ, ਜੋ ਕਿ mela ਲੱਗਿਆ ਹੋਇਆ hoshiarpur, ਤੁਹਾਨੂੰ ਸਾਰਿਆਂ ਨੂੰ ਤਾਂ ਪਤਾ ਹੀ ਹੋਣਾ। ਤੇ ਇਹ ਬਹੁਤ ਦਿਨਾਂ ਦਾ ਲੱਗਾ ਹੋਇਆ ਆ, ਤਾਂ ਇਹ ਸੋਚਿਆ ਚਲੋ ਜਾ ਹੀ ਆਈਏ। ਤਾਂ ਆਹ ਆ ਜੀ ਲੰਡਨ ਸਿਟੀ ਦਾ ਮੇਨ ਗੇਟ, ਜੋ ਕਿ ਬਹੁਤ ਹੀ ਜ਼ਿਆਦਾ ਵਧੀਆ ਆ। ਤੇ ਇੱਥੇ ਸਾਨੂੰ ਸਾਡੇ ਫੈਨ ਮਿਲ ਗਏ, ਆਜੋ ਉਹਨਾਂ ਨਾਲ ਮਿਲਾਈਏ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਮੈਂ ਤੁਹਾਡੀ ਵੀਡੀਓਜ਼ ਦੇਖਦੀ ਹੁੰਦੀ ਆ।
Thank you so much, ਸ਼ੁਕਰੀਆ।
ਤੁਹਾਨੂੰ ਮਿਲ ਕੇ ਬਹੁਤ ਚੰਗਾ ਲੱਗਿਆ।
ਤੇ ਫਿਰ ਅਸੀਂ ਅੰਦਰ ਗਏ ਸ਼ਾਪਿੰਗ ਕਰਨ ਲਈ, ਤੇ ਸਾਨੂੰ ਸਾਡੇ ਫਿਰ ਇੱਕ ਹੋਰ ਫੈਨ ਮਿਲ ਗਏ। ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ, ਇਹਨਾਂ ਨੇ ਪਿੱਛੋਂ ਆਵਾਜ਼ ਮਾਰੀ, ਮੈਨੂੰ ਤਾਂ ਫਿਰ ਪਤਾ ਲੱਗਿਆ। ਤੇ ਇਹਨਾਂ ਦੀ ਛੋਟੀ ਜਿਹੀ ਗੁੜੀਆ ਸੀ, ਉਹਨਾਂ ਨੇ ਮੇਰੇ ਨਾਲ ਹੈਲੋ ਮਿਲਾਈ। ਬਹੁਤ ਹੀ ਵਧੀਆ ਲੱਗਿਆ ਇਹਨਾਂ ਨੂੰ ਮਿਲ ਕੇ ਤੇ ਬਹੁਤ ਹੀ ਜ਼ਿਆਦਾ ਖੁਸ਼ੀ ਹੋਈ। ਫਿਰ ਇਹਨਾਂ ਨੇ ਸਾਡੇ ਨਾਲ ਗੱਲਾਂ ਬਾਤਾਂ ਕੀਤੀਆਂ ਥੋੜ੍ਹੀ ਜਿਹੀਆਂ। ਤੇ ਆਹ ਹੈ ਜੀ ਟਿਕਟ ਕਾਊਂਟਰ, ਇੱਥੇ ਟਿਕਟ ਕੱਟੀ ਜਾਂਦੀ ਆ, ਤੀਹ ਰੁਪਏ ਆ ਸਿਰਫ। ਤੇ ਇੱਥੇ ਕਪਲਸ ਦੀ ਸ਼ੂਟਿੰਗ ਹੋ ਰਹੀ ਸੀ, ਬਹੁਤ ਹੀ ਜ਼ਿਆਦਾ ਵਧੀਆ ਲੱਗ ਰਿਹਾ ਸੀ ਇਹਨਾਂ ਨੂੰ ਦੇਖ ਕੇ। ਤੇ ਫਿਰ ਮੰਮਾ ਕਹਿੰਦੇ ਮੈਂ ਇੱਕ ਕੋਟ ਟਰਾਈ ਕਰਨਾ, ਮੈਂ ਕਿਹਾ ਚਲੋ ਕਰ ਲਓ। ਫਿਰ ਇਹ ਜਦੋਂ ਪਾਉਣ ਲੱਗੇ, ਇਹਨਾਂ ਨੇ ਜਦੋਂ ਪਾਇਆ ਤਾਂ ਬਹੁਤ ਹੀ ਹੱਸਣ ਲੱਗ ਪਏ ਵੀ ਮੈਂ ਤਾਂ ਭਾਲੂ ਲੱਗ ਰਹੀ ਹਾਂ ਇਹ 'ਚ। ਸੋਹਣੇ ਲੱਗਦੇ ਸੀਗੇ। ਤੇ ਫਿਰ ਅਸੀਂ ਟੌਪ ਦੇਖੇ, ਇੱਥੇ ਦੇ ਟੌਪ ਬਹੁਤ ਵਧੀਆ ਨੇ, ਮੈਨੂੰ ਤਾਂ ਬਹੁਤ ਵਧੀਆ ਲੱਗੇ। ਮੈਂ ਤਾਂ ਵੀਹ ਪੱਚੀ ਚੱਕ ਹੀ ਲਏ ਵੀ ਮੈਂ ਸਾਰੇ ਲੈਣੇ ਆ। ਮੰਮਾ ਕਹਿੰਦੇ ਦੇਖ ਤਾਂ ਲੈ ਕਿਹੜੇ ਕਿਹੜੇ ਲੈਣੇ ਆ। ਮੈਨੂੰ ਤਾਂ ਸਾਰੇ ਹੀ ਬਹੁਤ ਵਧੀਆ ਲੱਗੇ। ਮੈਂ ਤਾਂ ਅੰਮਾ ਨੂੰ ਕਿਹਾ ਮੈਨੂੰ ਸਾਰੇ ਹੀ ਲੈ ਦਿਓ, ਫਿਰ ਆਪਾਂ ਅਸੀਂ ਹੱਸਣ ਲੱਗ ਪਏ। ਇਹ ਸਾਰੇ ਟੌਪ ਨਾ ਪੰਜਾਹ ਪੰਜਾਹ ਰੁਪਏ ਦੇ ਸੀਗੇ। ਮੈਨੂੰ ਤਾਂ ਇਹ ਸਾਰੇ ਟੌਪ ਬਹੁਤ ਵਧੀਆ ਲੱਗੇ, ਪਾਪਾ ਨੂੰ ਵੀ ਲੱਗੇ ਵਧੀਆ, ਮੇਰੀ ਮੰਮਾ ਨੂੰ ਵੀ ਲੱਗੇ। ਤੇ ਫਿਰ ਅਸੀਂ ਆ ਪਜਾਮੇ ਦੇਖਣ ਲੱਗ ਪਏ। ਮੈਨੂੰ ਤਾਂ ਇਹ ਵਾਲਾ ਪਜਾਮਾ ਬਹੁਤ ਵਧੀਆ ਲੱਗਿਆ, ਪਰ ਅਫਸੋਸ ਇਹ ਉੱਚਾ ਸੀਗਾ ਮੇਰਾ ਥੋੜ੍ਹਾ। ਮੈਂ ਤਾਂ ਅੰਮਾ ਨੂੰ ਕਿਹਾ ਵੀ ਕੋਈ ਗੱਲ ਨਹੀਂ, ਪਰ ਅੰਮਾ ਕਹਿੰਦੇ ਨਹੀਂ ਛੋਟਾ ਆ ਛੋਟਾ ਹੈ। ਮੈਂ ਕਿਹਾ ਕੋਈ ਗੱਲ ਨਹੀਂ, ਮੈਨੂੰ ਛੋਟਾ ਵੀ ਚੱਲ ਜੂ।
ਉੱਥੇ ਸਾਰੇ ਬਹੁਤ ਵਧੀਆ ਸੀਗੇ ਪਜਾਮੇ। ਮੈਨੂੰ ਤਾਂ ਬਲੈਕ ਰੰਗ ਪਸੰਦ ਆ, ਪਰ ਮੰਮਾ ਕਹਿੰਦੇ ਬਲੈਕ ਰੰਗ ਲੈਣਾ ਹੀ ਨਹੀਂ, ਤੇ ਇੱਕ ਉੱਦਾਂ ਹੀ ਬਹੁਤ ਪਏ ਆ। ਇੱਥੇ ਜਿਹੜੇ ਕੱਪੜਿਆਂ ਦੀ ਕਲੈਕਸ਼ਨ ਸੀ, ਬਹੁਤ ਹੀ ਜ਼ਿਆਦਾ ਵਧੀਆ ਸੀ। ਮੈਨੂੰ ਤਾਂ ਸ ਮੇਰਾ ਦਿਲ ਕਰੇ ਮੈਂ ਸਾਰੇ ਹੀ ਲੈ ਲਾਂ। ਅਤੇ ਆਹ ਪਾਣੀ ਵਾਲਾ ਝੂਲਾ ਸੀ, ਇਹਨੂੰ ਦੇਖ ਕੇ ਮੈਨੂੰ ਬਹੁਤ ਵਧੀਆ ਲੱਗਿਆ, ਮੇਰਾ ਫੇਵਰੇਟ ਆ ਇਹ। ਅਤੇ ਮੈਨੂੰ ਸਾਰਾ ਹੀ mela ਬਹੁਤ ਜ਼ਿਆਦਾ ਵਧੀਆ ਲੱਗਿਆ।